ਸੰਗਤੋ, ਚਾਹੋ ਜਿੰਨੀ ਮਰਜ਼ੀ ਪਰੇਸ਼ਾਨੀ ਵਿੱਚ ਆ ਜਾਵੋ, ਜਿੰਨਾ ਮਰਜ਼ੀ ਤੁਸੀਂ ਥੱਕ ਟੁੱਟ ਜਾਵੋ, ਪਰ ਕਦੇ ਵੀ ਘਰ ਦੀ ਸਫਾਈ ਕਰਦੇ ਸਮੇਂ ਇਹਨਾਂ ਚੀਜ਼ਾਂ ਨੂੰ ਘਰ ਦੇ ਵਿੱਚ ਕਦੇ ਨਾ ਰੱਖੋ। ਕਥਾ ਕਰਦੇ ਬਾਬਾ ਜੀ ਦੱਸਦੇ ਹਨ ਕਿ 5 ਚੀਜ਼ਾਂ ਜੇਕਰ ਅਸੀਂ ਨਵੇਂ ਸਾਲ ਦੇ ਵੇਲੇ ਹੀ ਆਪਣੇ ਘਰ ਵਿੱਚ ਰੱਖ ਲੈਂਦੇ ਹਾਂ ਤਾਂ ਬਹੁਤ ਸਾਰੀ ਨੈਗੇਟਿਵ ਐਨਰਜੀ, ਮਤਲਬ ਕਿ ਨਕਾਰਾਤਮਕ ਊਰਜਾ ਸਾਡੇ ਘਰ ਵਿੱਚ ਵਾਸ ਕਰ ਬੈਠੀ ਰਹਿੰਦੀ ਹੈ ਜੀ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਨਵਾਂ ਸਾਲ ਆਉਣ ਵਾਲਾ ਹੈ ਅਤੇ ਸਾਰੇ ਮੇਰੇ ਦੋਸਤ ਮਿੱਤਰ, ਮੇਰੀਆਂ ਬੀਬੀਆਂ ਭੈਣਾਂ ਆਪਣੇ ਘਰ ਨੂੰ ਸਜਾਉਣ ਦੀ ਤਿਆਰੀ ਵਿੱਚ ਹਨ, ਉਸ ਨੂੰ ਸਾਫ਼ ਸੁਥਰਾ ਰੱਖਣ ਦੀ ਤਿਆਰੀ ਵਿੱਚ ਹਨ। ਪਰ ਦੋਸਤੋ, ਸਫਾਈ ਕਰਦੇ ਸਮੇਂ ਕਾਫੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਸੁੱਟਣ ਦੀ ਬਜਾਏ ਫਿਰ ਤੋਂ ਸਾਂਭ ਕੇ ਰੱਖ ਲੈਂਦੇ ਹਾਂ, ਜਿਹੜੀਆਂ ਕਿ ਸਾਡੇ ਘਰ ਵਿੱਚ ਹਮੇਸ਼ਾ ਤੋਂ ਹੀ ਨਕਾਰਾਤਮਕ ਊਰਜਾ ਪੈਦਾ ਕਰਦੀਆਂ ਹਨ, ਜਿਹੜੀਆਂ ਕਿ ਬੁਰੀਆਂ ਸ਼ਕਤੀਆਂ ਨੂੰ ਸਾਡੇ ਘਰ ਵਿੱਚ ਵਾਸ ਕਰਾਉਂਦੀਆਂ ਹਨ। ਦੇਖਣ ਨੂੰ ਸੰਗਤੋ ਇਹ ਆਮ ਜਿਹੀਆਂ ਗੱਲਾਂ ਲੱਗਦੀਆਂ ਹਨ, ਇਹ ਆਮ ਜਿਹੀਆਂ ਚੀਜ਼ਾਂ ਲੱਗਦੀਆਂ ਹਨ, ਪਰ ਜਦੋਂ ਇਹ ਸਾਡੇ ਘਰ ਵਿੱਚ ਇਹ ਚੀਜ਼ਾਂ ਪੁਰਾਣੀਆਂ ਹੋ ਜਾਣ, ਜਿਨ੍ਹਾਂ ਨੂੰ ਜੰਗ ਲੱਗ ਜਾਵੇ ਜਾਂ ਖਰਾਬ ਹੋ ਜਾਣ, ਇਹ ਚੀਜ਼ਾਂ ਸਾਡੇ ਘਰ ਵਿੱਚ ਕਾਫੀ ਸਾਰੀ ਨਕਾਰਾਤਮਕ ਸ਼ਕਤੀਆਂ ਨੂੰ ਪੈਦਾ ਕਰਦੀਆਂ ਹਨ, ਜਿਸ ਦੇ ਸਿੱਟੇ ਵਜੋਂ ਸਾਡੇ ਘਰ ਵਿੱਚ ਘੋਰ ਗਰੀਬੀ ਆਉਣ ਲੱਗ ਪੈਂਦੀ ਹੈ, ਸਾਨੂੰ ਬਿਮਾਰੀਆਂ ਚੁੰਬੜਨ ਲੱਗ ਪੈਂਦੀਆਂ ਹਨ ਅਤੇ ਸਾਡੇ ਘਰ ਵਿੱਚ ਜਮਾਂ ਵੀ ਰੌਣਕ ਨਹੀਂ ਰਹਿੰਦੀ ਅਤੇ ਦਲਿੱਦਰਤਾ ਛਾਈ ਰਹਿੰਦੀ ਹੈ। ਗੁਰੂ ਜੀ ਨੇ ਕਥਾ ਕਰਦੇ ਹੋਏ ਦੱਸਿਆ ਕਿ ਨਵਾਂ ਸਾਲ ਆਉਣ ਵਾਲਾ ਹੈ ਤੇ ਸਾਰੇ ਘਰਾਂ ਵਿੱਚ ਫੁੱਲ ਸਫਾਈ ਦੀਆਂ ਤਿਆਰੀਆਂ ਚੱਲ ਰਹੀਆਂ ਹਨ, ਪਰ ਸੰਗਤੋ ਅਸੀਂ ਕਾਫੀ ਚੀਜ਼ਾਂ ਫਿਰ ਤੋਂ ਹੀ ਉਸੇ ਤਰ੍ਹਾਂ ਸੰਭਾਲ ਕੇ ਰੱਖ ਦਿੰਦੇ ਹਾਂ, ਜਿਹੜੀਆਂ ਕਿ ਸਾਨੂੰ ਹਮੇਸ਼ਾ ਤਰੱਕੀ ਦੇ ਰਾਹ ਤੋਂ ਰੋਕਦੀਆਂ ਹਨ। ਉਹ ਕਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ? ਕਿਉਂਕਿ ਸੰਗਤੋ ਸਭ ਨੂੰ ਪਤਾ ਹੈ ਕਿ ਪੈਸਾ ਹਮੇਸ਼ਾ ਹੀ ਮਾਂ ਲਕਸ਼ਮੀ ਨਾਲ ਜੁੜਿਆ ਹੁੰਦਾ ਹੈ। ਕੋਈ ਵੀ ਧਰਮ ਕਿਉਂ ਨਾ ਹੋਵੇ, ਪੈਸੇ ਦਾ ਸੰਬੰਧ, ਮਾਇਆ ਦਾ ਸੰਬੰਧ ਹਮੇਸ਼ਾ ਹੀ ਮਾਂ ਲਕਸ਼ਮੀ ਨਾਲ ਹੁੰਦਾ ਹੈ ਜੀ। ਉਹ ਕਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਘਰ ਵਿੱਚ ਰੱਖਣ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਅਤੇ ਕਦੇ ਵੀ ਸਾਡੀ ਇਨਕਮ ਵਿੱਚ ਵਾਧਾ ਨਹੀਂ ਹੁੰਦਾ? ਇਸ ਲਈ ਸੰਗਤੋ ਇਹ ਵੀਡੀਓ ਨਾਲ ਤੁਸੀਂ ਜੁੜੇ ਰਹੋ। ਅਸੀਂ ਤੁਹਾਨੂੰ ਦੱਸਾਂਗੇ ਉਹ 5 ਚੀਜ਼ਾਂ ਜਿਹੜੀਆਂ ਅੱਜ ਵੀ ਤੁਹਾਡੇ ਘਰ ਪਈਆਂ ਤੁਹਾਨੂੰ ਕੰਗਾਲੀ ਵੱਲ ਲੈ ਕੇ ਜਾ ਰਹੀਆਂ ਹਨ ਅਤੇ ਜਿਨ੍ਹਾਂ ਨੂੰ ਬਾਹਰ ਕੱਢਣ ਦੇ ਨਾਲ ਤੁਹਾਡਾ ਨਵਾਂ ਸਾਲ 2026 ਬਹੁਤ ਵਧੀਆ ਰਹਿਣ ਵਾਲਾ ਹੈ ਜੀ। ਇਸ ਕਰਕੇ ਵੀਡੀਓ ਤੇ ਸੰਗਤ ਜੀ ਬਣੇ ਰਹੋ ਅਤੇ ਇਸ ਨੂੰ ਲਾਈਕ ਜ਼ਰੂਰ ਕਰਿਓ। ਸੰਗਤੋ, ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ ਘਰ ਵਿੱਚ ਪਏ ਪੁਰਾਣੇ ਟੁੱਟੇ ਹੋਏ ਬੂਟ ਅਤੇ ਚੱਪਲਾਂ। ਸੰਗਤਾਂ ਸੋਚਦੀਆਂ ਹੋਣਗੀਆਂ ਕਿ ਇਹਨਾਂ ਨਾਲ ਸਾਡੇ ਘਰ ਵਿੱਚ ਕੀ ਅਸਰ ਹੁੰਦਾ ਹੈ। ਤਾਂ ਸੰਗਤੋ, ਜੇਕਰ ਇਹ ਚੀਜ਼ਾਂ ਤੁਹਾਡੇ ਘਰ ਵਿੱਚ ਪੁਰਾਣੀਆਂ ਪਈਆਂ ਹਨ, ਜਿਨ੍ਹਾਂ ਨੂੰ ਤੁਸੀਂ ਅਜੇ ਤੱਕ ਵੀ ਵਰਤੋਂ ਨਹੀਂ ਕਰਦੇ, ਪਰ ਉਹ ਟੁੱਟੀਆਂ ਹੋਈਆਂ ਚੱਪਲਾਂ ਜਾਂ ਸੜਦੇ ਹੋਏ ਬੂਟ ਤੁਹਾਡੇ ਘਰ ਦੇ ਸਟੋਰ ਵਿੱਚ ਵੀ ਪਏ ਹਨ, ਤਾਂ ਇਹ ਬਹੁਤ ਦਲਿੱਦਰਤਾ ਤੁਹਾਡੇ ਘਰ ਨੂੰ ਲਿਆਉਂਦੇ ਹਨ। ਸਭ ਤੋਂ ਵੱਡਾ ਇਸ ਦਾ ਅਸਰ ਉਸ ਵਿਅਕਤੀ ਉੱਪਰ ਹੀ ਹੁੰਦਾ ਹੈ ਜਿਸ ਦੀਆਂ ਚੱਪਲਾਂ ਹੁੰਦੀਆਂ ਹਨ, ਬੂਟ ਹੁੰਦੇ ਹਨ। ਤੁਸੀਂ ਦੇਖਿਆ ਹੋਵੇਗਾ ਕਦੇ ਵੀ ਉਹ ਵਿਅਕਤੀ ਸਵੇਰੇ ਜਲਦੀ ਨਹੀਂ ਉੱਠੇਗਾ।
ਹਮੇਸ਼ਾ ਕੰਮ ਕਰਨ ਦੇ ਵਿੱਚ ਘੋਲ ਕਰੇਗਾ, ਕਦੇ ਵੀ ਜਲਦੀ ਜਲਦੀ ਕੰਮ ਨਹੀਂ ਕਰੇਗਾ, ਹਮੇਸ਼ਾ ਸੁੱਤਾ ਰਹੇਗਾ ਅਤੇ ਬਹੁਤ ਜਲਦੀ ਉਹ ਥੱਕ ਜਾਵੇਗਾ। ਕਿਉਂਕਿ ਸੰਗਤੋ, ਇਹ ਚੀਜ਼ਾਂ ਬਹੁਤ ਬੁਰੇ ਤਰੀਕੇ ਨਾਲ ਕੰਮ ਕਰਦੀਆਂ ਹਨ। ਘਰ ਵਿੱਚ ਪਏ ਪੁਰਾਣੇ ਬੂਟ ਚੱਪਲਾਂ, ਜਿਨ੍ਹਾਂ ਦੇ ਵਿੱਚ ਮਿੱਟੀ ਪਈ ਹੁੰਦੀ ਹੈ, ਧੂੜ ਪਈ ਹੁੰਦੀ ਹੈ, ਜਾਲੇ ਲੱਗੇ ਹੁੰਦੇ ਹਨ, ਇਹ ਦਲਿੱਦਰਤਾ ਦਾ ਸਭ ਤੋਂ ਵੱਡਾ ਕਾਰਨ ਬਣਦੀਆਂ ਹਨ। ਅਤੇ ਸੰਗਤੋ, ਸੰਤਾਂ ਦੇ ਅਨੁਸਾਰ ਜਿਨ੍ਹਾਂ ਦੇ ਘਰ ਵਿੱਚ ਦਲਿੱਦਰਤਾ ਹੁੰਦੀ ਹੈ, ਸਫਾਈ ਨਹੀਂ ਹੁੰਦੀ, ਉਹਨਾਂ ਦੇ ਘਰੇ ਕਦੇ ਵੀ ਮਾਇਆ ਵਾਸ ਨਹੀਂ ਕਰਦੀ। ਜਿਹੜੀ ਥੋੜ੍ਹੀ ਮੋਟੀ ਮਾਇਆ ਜੋੜੀ ਵੀ ਹੁੰਦੀ ਹੈ, ਉਹ ਬਿਮਾਰੀਆਂ ਦੇ ਮੂੰਹ ਜਾਂ ਫਿਰ ਕਰਜ਼ਿਆਂ ਦੇ ਮੂੰਹ ਵਿੱਚੋਂ ਨਿਕਲ ਜਾਂਦੀ ਹੈ। ਮਤਲਬ ਕਿ ਮਾਇਆ ਉਸ ਘਰੇ ਕਦੇ ਵੀ ਨਹੀਂ ਟਿਕਦੀ ਜਿਨ੍ਹਾਂ ਦੇ ਘਰ ਵਿੱਚ ਦਲਿੱਦਰਤਾ ਹੁੰਦੀ ਹੈ। ਅਤੇ ਦਲਿੱਦਰਤਾ ਤਾਂ ਹਮੇਸ਼ਾ ਉਹਨਾਂ ਦੇ ਘਰੇ ਹੁੰਦੀ ਹੈ ਜਿਨ੍ਹਾਂ ਦੇ ਘਰੇ ਪੁਰਾਣੇ ਬੂਟ ਪਏ ਹੁੰਦੇ ਹਨ, ਜਿਹੜੇ ਅਸੀਂ ਵਰਤੋਂ ਵਿੱਚ ਨਹੀਂ ਕਰਦੇ। ਇਸ ਕਰਕੇ ਇਸ ਚੀਜ਼ ਵੱਲ ਤੁਸੀਂ ਹਮੇਸ਼ਾ ਧਿਆਨ ਦੇਣਾ। ਜਦੋਂ ਵੀ ਹੁਣ ਤੁਸੀਂ ਨਵੇਂ ਸਾਲ ਦੀ ਸਫਾਈਆਂ ਕਰੋਗੇ ਤਾਂ ਪੁਰਾਣੇ ਬੂਟ ਜਿਨ੍ਹਾਂ ਨੂੰ ਤੁਸੀਂ ਵਰਤੋਂ ਨਹੀਂ ਕਰਦੇ, ਉਹਨਾਂ ਨੂੰ ਸਭ ਤੋਂ ਪਹਿਲਾਂ ਘਰ ਤੋਂ ਬਾਹਰ ਸੁੱਟਣਾ ਹੈ। ਸੰਗਤੋ, ਅਗਲੀ ਚੀਜ਼ ਜੋ ਕਿ ਤੁਸੀਂ ਘਰ ਤੋਂ ਬਾਹਰ ਹਰ ਹਾਲਤ ਵਿੱਚ ਕੱਢਣੀ ਹੈ, ਉਹ ਹੈ ਘਰ ਵਿੱਚ ਜੰਮੀ ਹੋਈ ਮਿੱਟੀ, ਧੂੜ ਅਤੇ ਜਾਲੇ। ਅਸੀਂ ਆਮ ਹੀ ਜਦੋਂ ਸਫਾਈਆਂ ਕਰਦੇ ਹਾਂ ਤਾਂ ਕੁਝ ਕਮਰਿਆਂ ਨੂੰ ਛੱਡ ਦਿੰਦੇ ਹਾਂ ਜਾਂ ਫਿਰ ਕੁਝ ਕਮਰਿਆਂ ਨੂੰ ਚੰਗੀ ਤਰ੍ਹਾਂ ਹੀ ਸਾਫ਼ ਨਹੀਂ ਕਰਦੇ, ਜਿਵੇਂ ਕਿ ਸਟੋਰ ਰੂਮ ਹੋ ਗਿਆ ਜਾਂ ਫਿਰ ਤੁਹਾਡੇ ਪੁਰਾਣੇ ਬਾਥਰੂਮ ਜਿਨ੍ਹਾਂ ਵਿੱਚ ਆਮ ਹੀ ਸਾਡਾ ਪੁਰਾਣਾ ਸਮਾਨ ਪਿਆ ਹੁੰਦਾ ਹੈ। ਤਾਂ ਸੰਗਤੋ, ਜਦੋਂ ਵੀ ਤੁਸੀਂ ਨਵੇਂ ਸਾਲ ਦੇ ਲਈ ਸਫਾਈਆਂ ਕਰੋਗੇ ਤਾਂ ਹਮੇਸ਼ਾ ਘਰ ਦੇ ਹਰ ਖੂੰਜੇ ਵਿੱਚ ਤੁਸੀਂ ਜਾਲੇ ਅਤੇ ਮਿੱਟੀ ਨੂੰ ਬਾਹਰ ਕੱਢਣਾ ਹੈ। ਜੇਕਰ ਇੱਕ ਵੀ ਜਾਲਾ ਅਤੇ ਧੂੜ ਮਿੱਟੀ ਤੁਹਾਡੇ ਘਰ ਵਿੱਚ ਰਹਿ ਜਾਂਦਾ ਹੈ ਤਾਂ ਮਾਂ ਲਕਸ਼ਮੀ ਕਦੇ ਵੀ ਤੁਹਾਡੇ ਘਰ ਵਿੱਚ ਵਾਸ ਨਹੀਂ ਕਰੇਗੀ। ਇਹ ਸਭ ਤੋਂ ਵੱਡਾ ਅਪਸ਼ਗਨ ਸਾਡੇ ਘਰ ਲਈ ਮੰਨਿਆ ਜਾਵੇਗਾ ਕਿ ਸਾਡੇ ਘਰ ਦੇ ਕੋਨਿਆਂ ਦੇ ਵਿੱਚ ਥੋੜ੍ਹਾ ਜਿਹਾ ਵੀ ਜੇਕਰ ਧੂੜ ਮਿੱਟੀ ਬਾਕੀ ਹੈ ਤਾਂ। ਇਸ ਕਰਕੇ ਜੇਕਰ ਤੁਸੀਂ ਸਫਾਈ ਕਰਨੀ ਹੈ ਤਾਂ ਬਹੁਤ ਚੰਗੇ ਢੰਗ ਨਾਲ ਕਰੋ ਅਤੇ ਹਰ ਕੋਨੇ ਨੂੰ ਸਾਫ਼ ਕਰੋ। ਸੰਗਤੋ, ਕਈ ਘਰਾਂ ਦੇ ਵਿੱਚ ਇਹ ਵੀ ਦੇਖਿਆ ਗਿਆ ਹੈ ਕਿ ਗਮਲਿਆਂ ਦੇ ਵਿੱਚ ਸੁੱਕੇ ਹੋਏ ਪੌਦੇ ਲੱਗੇ ਹੁੰਦੇ ਹਨ ਜਾਂ ਫਿਰ ਅਜਿਹੇ ਪੌਦੇ ਜਿਹੜੇ ਕਿ ਸੁੱਕ ਗਏ ਹਨ ਅਤੇ ਉਹਨਾਂ ਦੀਆਂ ਜੜ੍ਹਾਂ ਵੀ ਸੁੱਕੀਆਂ ਹੁੰਦੀਆਂ ਹਨ। ਜਿਹੜੀ ਉਹਨਾਂ ਦੇ ਗਮਲਿਆਂ ਦੇ ਵਿੱਚ ਮਿੱਟੀ ਹੁੰਦੀ ਹੈ, ਉਸ ਵਿੱਚ ਵੀ ਇੱਕ ਬੂੰਦ ਵੀ ਪਾਣੀ ਸਾਨੂੰ ਨਜ਼ਰ ਨਹੀਂ ਆਉਂਦਾ, ਮਤਲਬ ਕਿ ਉਹ ਮਿੱਟੀ ਬਿਲਕੁਲ ਸੁੱਕੀ ਹੁੰਦੀ ਹੈ। ਸੰਗਤੋ, ਅਜਿਹੇ ਪੌਦੇ ਹਮੇਸ਼ਾ ਹੀ ਨਕਾਰਾਤਮਕ ਸ਼ਕਤੀ ਪੈਦਾ ਕਰਦੇ ਹਨ। ਸੁੱਕਿਆ ਹੋਇਆ ਪੌਦਾ ਘਰ ਵਿੱਚ ਹਮੇਸ਼ਾ ਹੀ ਦਲਿੱਦਰਤਾ ਲਿਆਉਂਦਾ ਹੈ। ਕਰਜ਼ੇ ਦਾ ਵਾਹਨ ਸੁੱਕੇ ਹੋਏ ਪੌਦੇ ਨੂੰ ਕਿਹਾ ਜਾਂਦਾ ਹੈ। ਇਸ ਕਰਕੇ ਤੁਸੀਂ ਦੇਖਿਆ ਹੋਵੇਗਾ ਕਦੇ ਵੀ ਮੰਦਰਾਂ ਦੇ ਵਿੱਚ ਜਾਂ ਗੁਰੂਦੁਆਰਿਆਂ ਦੇ ਵਿੱਚ ਸੁੱਕੇ ਹੋਏ ਪੌਦਿਆਂ ਨੂੰ ਨਹੀਂ ਰੱਖਿਆ ਜਾਂਦਾ, ਕਿਉਂਕਿ ਸੁੱਕੇ ਹੋਏ ਪੌਦੇ ਮਰ ਜਾਂਦੇ ਹਨ, ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੈਲਿਊ ਨਹੀਂ ਹੁੰਦੀ ਅਤੇ ਜਿੰਨੀ ਵੀ ਸਾਡੇ ਆਸੇ-ਪਾਸੇ ਨਕਾਰਾਤਮਕ ਸ਼ਕਤੀ ਹੁੰਦੀ ਹੈ, ਉਹ ਹਮੇਸ਼ਾ ਮਰੀਆਂ ਹੋਈਆਂ ਚੀਜ਼ਾਂ ਦੇ ਵਿੱਚ ਹੀ ਵਾਸ ਕਰਦੀ ਹੈ। ਇਸੇ ਕਰਕੇ ਕਦੇ ਵੀ ਮਰੇ ਹੋਏ ਬੰਦੇ ਨੂੰ ਇੱਕ ਰਾਤ ਤੋਂ ਜ਼ਿਆਦਾ ਖੁੱਲ੍ਹਾ ਉਸ ਨੂੰ ਕਦੇ ਵੀ ਨਹੀਂ ਛੱਡਿਆ ਜਾਂਦਾ। ਜਾਂ ਤਾਂ ਉਸ ਨੂੰ ਠੰਡਕ ਦੇਣੀ ਜ਼ਰੂਰੀ ਹੁੰਦੀ ਹੈ ਜਾਂ ਫਿਰ ਉਸ ਨੂੰ ਪਹਿਲਾਂ ਹੀ ਸੰਸਕਾਰ ਕਰ ਦਿੱਤਾ ਜਾਂਦਾ ਹੈ। ਇਸੇ ਕਰਕੇ ਕਦੇ ਵੀ ਟੁੱਟੇ ਹੋਏ ਝਾੜੂ, ਟੁੱਟੀਆਂ ਹੋਈਆਂ ਬੋਕਰਾਂ, ਟੁੱਟੇ ਹੋਏ ਬੂਟ ਜਾਂ ਫਿਰ ਮਰਿਆ ਹੋਇਆ ਪੌਦਾ, ਮਤਲਬ ਕਿ ਮੱਚਿਆ ਹੋਇਆ ਪੌਦਾ ਕਦੇ ਵੀ ਸਾਡੇ ਘਰ ਨੂੰ ਸੁਰੱਖਿਅਤ ਨਹੀਂ ਕਰ ਸਕਦਾ। ਇਸੇ ਕਰਕੇ ਅੱਜ ਤੋਂ ਹੀ ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਇਹੋ ਜਿਹਾ ਪੌਦਾ ਹੈ ਜੋ ਕਿ ਮੱਚ ਗਿਆ ਹੈ, ਜੋ ਹਰਾ ਨਹੀਂ ਹੋ ਰਿਹਾ, ਤਾਂ ਉਸ ਨੂੰ ਹਮੇਸ਼ਾ ਘਰ ਤੋਂ ਬਾਹਰ ਸੁੱਟੋ ਅਤੇ ਨਵੇਂ ਪੌਦੇ ਲਿਆ ਕੇ ਤੁਸੀਂ ਆਪਣੇ ਘਰ ਵਿੱਚ ਲਗਾਓ।
ਸੰਗਤੋਂ, ਮੈਂ ਪਹਿਲਾਂ ਵੀ ਕਿਹਾ ਹੈ ਕਿ ਨਵਾਂ ਸਾਲ ਚੜ੍ਹਨ ਵਾਲਾ ਹੈ, ਇਹ ਕਿਵੇਂ ਦਾ ਰਹੇਗਾ ਇਹ ਤੁਹਾਡੇ ਕਰਮ ਤੈਅ ਕਰਦੇ ਹਨ। ਤੁਹਾਡੇ ਘਰ ਵਿੱਚ ਪਈਆਂ ਹੋਈਆਂ ਚੀਜ਼ਾਂ ਇਹ ਤੈਅ ਕਰਨਗੀਆਂ ਕਿ ਤੁਹਾਡਾ ਆਉਣ ਵਾਲਾ ਸਾਲ ਕਿਵੇਂ ਦਾ ਰਹੇਗਾ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਜਦੋਂ ਹੀ ਨਵਾਂ ਸਾਲ ਚੜ੍ਹਨ ਵਾਲਾ ਹੁੰਦਾ ਹੈ ਤਾਂ ਗ੍ਰਹਿ ਹਮੇਸ਼ਾ ਹੀ ਬਦਲਦੇ ਹਨ ਅਤੇ ਉਹ ਹਮੇਸ਼ਾ ਗ੍ਰਹਿ ਉਹ ਜਿਹੀ ਪ੍ਰਵਿਰਤੀ ਚਾਹੁੰਦੇ ਹਨ ਜਿਹੋ ਜਿਹਾ ਘਰ ਹੁੰਦਾ ਹੈ। ਜੇਕਰ ਤੁਹਾਡੇ ਘਰ ਵਿੱਚ ਨਕਾਰਾਤਮਕ ਸ਼ਕਤੀ ਵਾਸ ਕਰਨ ਦਾ ਸਥਾਨ ਹੈ, ਕੋਈ ਅਜਿਹੀ ਜਗ੍ਹਾ ਹੈ ਜਿੱਥੇ ਹਮੇਸ਼ਾ ਹੀ ਹਨੇਰਾ ਰਹਿੰਦਾ ਹੈ, ਕੋਈ ਸਟੋਰ ਰੂਮ ਹੈ, ਕੋਈ ਪੁਰਾਣਾ ਕਮਰਾ ਜਿੱਥੇ ਕੋਈ ਬਲਬ ਨਹੀਂ ਚੱਲਦਾ, ਜਿੱਥੇ ਕੋਈ ਵੀ ਰੌਸ਼ਨੀ ਨਹੀਂ ਜਾਂਦੀ, ਉੱਥੇ ਹਮੇਸ਼ਾ ਹੀ ਬੁਰੀਆਂ ਸ਼ਕਤੀਆਂ ਵਾਸ ਕਰਦੀਆਂ ਹਨ। ਦੇਖਣ ਨੂੰ, ਸੁਣਨ ਨੂੰ ਇੱਕ ਆਮ ਜਿਹੀ ਗੱਲ ਲੱਗਦੀ ਹੈ, ਇਹ ਫਿਲਮੀ ਗੱਲ ਲੱਗਦੀ ਹੈ, ਪਰ ਦੋਸਤੋ ਜੇਕਰ ਜੋਤਿਸ਼ ਪ੍ਰਕਿਰਿਆ ਦੇ ਵਿੱਚ ਗ੍ਰਹਿਾਂ ਦੀ ਸਥਿਤੀ ਦੇਖਦੇ ਹਾਂ ਤਾਂ ਉਹਨਾਂ ਦੀ ਪ੍ਰਕਿਰਿਆ ਦੇਖਦੇ ਹਾਂ ਤਾਂ ਹਰ ਮਹੀਨੇ ਦੇ ਵਿੱਚ ਇਹ ਆਪਣੀ ਸਥਿਤੀ ਬਦਲਦੇ ਹਨ। ਇਸ ਕਰਕੇ ਕਦੇ ਵੀ ਅਜਿਹਾ ਕਮਰਾ ਜਿੱਥੇ ਰੌਸ਼ਨੀ ਨਹੀਂ ਹੈਗੀ, ਉੱਥੇ ਤੁਹਾਨੂੰ ਰੌਸ਼ਨੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਤੁਸੀਂ ਫਿਲਮਾਂ ਵਿੱਚ ਵੀ ਦੇਖਿਆ ਹੋਵੇਗਾ, ਅਜਿਹੇ ਕਮਰੇ ਦਿਖਾਈ ਜਾਂਦੇ ਹਨ ਜਿੱਥੇ ਹਮੇਸ਼ਾ ਹੀ ਹਨੇਰਾ ਰਹਿੰਦਾ ਹੈ ਅਤੇ ਉੱਥੇ ਕਈ ਤਰ੍ਹਾਂ ਦੀਆਂ ਭੂਤਾਂ ਪ੍ਰੇਤਾਂ ਵੀ ਵਾਸ ਕਰਦੇ ਹਨ। ਕਿਉਂਕਿ ਸੰਗਤ ਜੀ, ਜਿੰਨੇ ਵੀ ਸਾਡੇ ਧਰਮ ਹਨ ਇੱਕੋ ਚੀਜ਼ 'ਤੇ ਨਿਰਭਰ ਹਨ, ਇੱਕੋ ਚੀਜ਼ ਲਈ ਇਹ ਧਰਮ ਬਰਾਬਰ ਸਮਝੇ ਜਾਂਦੇ ਹਨ ਕਿ ਜਿੱਥੇ ਹਨੇਰਾ ਹੁੰਦਾ ਹੈ, ਜਿੱਥੇ ਚਾਨਣ ਨਹੀਂ ਹੁੰਦਾ, ਉੱਥੇ ਹਮੇਸ਼ਾ ਹੀ ਬੁਰੀਆਂ ਸ਼ਕਤੀਆਂ ਵਾਸ ਕਰਦੀਆਂ ਹਨ। ਇਸ ਕਰਕੇ ਕਦੇ ਵੀ ਅਜਿਹਾ ਕਮਰਾ ਵੀ ਤੁਸੀਂ ਨਹੀਂ ਰੱਖਣਾ ਜਿੱਥੇ ਕਦੇ ਰੋਸ਼ਨੀ ਨਾ ਜਾਂਦੀ ਹੋਵੇ। ਇਹ ਵੀ ਤੁਸੀਂ ਗੱਲ ਸੰਗਤ ਜੀ ਧਿਆਨ ਵਿੱਚ ਰੱਖਣਾ। ਟੁੱਟੇ ਹੋਏ ਝਾੜੂ ਦੀ ਜੇਕਰ ਗੱਲ ਕਰੀਏ ਤਾਂ ਝਾੜੂ ਜਮਾਂ ਟੁੱਟ ਜਾਂਦਾ ਹੈ। ਉਸ ਤੋਂ ਬਾਅਦ ਅਸੀਂ ਉਸ ਨੂੰ ਕੀ ਕਰਦੇ ਹਾਂ, ਚੁੱਲ੍ਹੇ ਵਿੱਚ ਮਚਾ ਦਿੰਦੇ ਹਾਂ ਜਾਂ ਫਿਰ ਅੱਗ ਦੀ ਭੇਂਟ ਕਰ ਦਿੰਦੇ ਹਾਂ। ਘਰ ਵਿੱਚ ਸਭ ਤੋਂ ਬੁਰਾ ਝਾੜੂ ਨੂੰ ਅੱਗ ਲਾਉਣਾ ਮੰਨਿਆ ਜਾਂਦਾ ਹੈ ਅਤੇ ਉਸ ਤੋਂ ਬੁਰਾ ਵੀ ਮੰਨਿਆ ਜਾਂਦਾ ਹੈ ਜਦੋਂ ਅਸੀਂ ਉਸ ਨੂੰ ਚੁੱਲ੍ਹੇ ਵਿੱਚ ਹੀ ਮਚਾ ਦਿੰਦੇ ਹਾਂ। ਇਸ ਨਾਲ ਸਾਡੇ ਭਾਗ ਬੰਦ ਹੋ ਜਾਂਦੇ ਹਨ। ਜਿਹੜੀਆਂ ਵੀ ਅਸੀਂ ਅੱਗੇ ਤਰੱਕੀਆਂ ਕਰਨੀਆਂ ਹੁੰਦੀਆਂ ਹਨ, ਜਿੰਨੇ ਵੀ ਅਸੀਂ ਚੰਗੇ ਵਿਚਾਰ, ਚੰਗੇ ਭਾਵ ਕੀਤੇ ਹੁੰਦੇ ਹਨ, ਉਹ ਸਾਰੇ ਨਕਾਰਾਤਮਕ ਊਰਜਾ ਦੇ ਹੇਠਾਂ ਦਬ ਕੇ ਰਹਿ ਜਾਂਦੇ ਹਨ। ਇਸ ਕਰਕੇ ਕਦੇ ਵੀ ਝਾੜੂ ਨੂੰ ਸਾਨੂੰ ਮਚਾਉਣਾ ਨਹੀਂ ਚਾਹੀਦਾ। ਤੁਸੀਂ ਜਿੰਨਾ ਵਰਤੋਂ ਵਿੱਚ ਉਸ ਨੂੰ ਕਰਨਾ ਹੈ ਉਸ ਦੀ ਵਰਤੋਂ ਕਰਿਓ ਅਤੇ ਉਸ ਤੋਂ ਬਾਅਦ ਉਸ ਨੂੰ ਤੁਸੀਂ ਹਮੇਸ਼ਾ ਹੀ ਕਿਤੇ ਸੁੱਟ ਦੇਵੋ, ਪਰ ਆਪਣੇ ਘਰ ਦੇ ਵਿੱਚ ਕਦੇ ਵੀ ਝਾੜੂ ਨੂੰ ਤੁਸੀਂ ਅੱਗ ਨਹੀਂ ਲਾਉਣੀ। ਇਹ ਅਕਸਰ ਆਮ ਹੀ ਸਾਡੇ ਘਰ ਦੀਆਂ ਔਰਤਾਂ ਕਰਦੀਆਂ ਹਨ ਕਿ ਜਦੋਂ ਹੀ ਕੋਈ ਝਾੜੂ ਖਤਮ ਹੋ ਜਾਂਦਾ ਹੈ, ਉਸ ਦੀ ਵਰਤੋਂ ਉਹ ਨਹੀਂ ਕਰਦੀਆਂ, ਤਾਂ ਉਸ ਨੂੰ ਅਸੀਂ ਅੱਗ ਦੀ ਭੇਂਟ ਚਾੜ੍ਹ ਦਿੰਦੇ ਹਾਂ। ਉਸ ਤੋਂ ਬਾਅਦ ਹੀ ਸਾਡੇ ਜਿੰਨੇ ਵੀ ਕਿਸਮਤ ਦੇ ਦਰਵਾਜ਼ੇ ਹੁੰਦੇ ਹਨ ਉਹ ਸਾਰੇ ਬੰਦ ਹੋ ਜਾਂਦੇ ਹਨ ਅਤੇ ਉਸ ਤੋਂ ਬਾਅਦ ਅਸੀਂ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹਿੰਦੇ ਹਾਂ ਕਿ ਸਾਡਾ ਕੁਝ ਨਹੀਂ ਬਣਦਾ। ਇਸ ਕਰਕੇ ਤੁਸੀਂ ਧਿਆਨ ਦੇਣਾ, ਜਿਹੜੀਆਂ ਵੀ ਮੈਂ ਤੁਹਾਨੂੰ ਗੱਲਾਂ ਦੱਸੀਆਂ ਹਨ ਇਹਨਾਂ ਨੂੰ ਹਮੇਸ਼ਾ ਹੀ ਸਫਾਈ ਵਾਲੇ ਆਪਣੇ ਘਰੋਂ ਤੁਸੀਂ ਜ਼ਰੂਰ ਕੱਢਣਾ ਹੈ ਅਤੇ ਹਮੇਸ਼ਾ ਹੀ ਘਰ ਦੀ ਸਫਾਈ ਰੱਖਣੀ ਹੈ। ਇਸੇ ਨਾਲ ਹੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।